ਝੋਨੇ ਦੀ ਫਸਲ ਵਿੱਚ ਗੋਭ ਸਮੇਂ ਕਾਫੀ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਆਪਾਂ ਨੇ ਫਲਸ ਮੱਟ, ਜਿਹਨੂੰ ਆਪਾਂ ਹਲਦੀ ਰੋਗ ਤੇ ਡੋਡੀ ਰੋਗ ਵੀ ਕਹਿੰਦੇ ਆ, ਉਹਦੇ ਬਾਰੇ ਵੀ ਕਿਸਾਨਾਂ ਦੇ ਨਾਲ ਜਿਹੜੀ ਜਾਣਕਾਰੀ ਸਾਂਝੀ ਕੀਤੀ। ਅੱਜ ਇਸ ਵੀਡੀਓ ਵਿੱਚ ਬੈਕਟੀਰੀਅਲ ਰੋਗਾਂ ਦੇ ਬਾਰੇ ਜਾਣਕਾਰੀ ਸਾਂਝੀ ਕਰਨੀ ਹੈ, ਕਿਉਂਕਿ ਹਰ ਰੋਜ਼ ਕਾਫੀ ਕਿਸਾਨਾਂ ਦੇ ਨਾਲ ਗੱਲਬਾਤ ਹੁੰਦੀ ਹੈ। ਕਿਸਾਨ ਉੱਲੀ ਰੋਗਾਂ ਵਾਲੀਆਂ ਦਵਾਈਆਂ ਨੇ ਜਿਹੜੀ ਉਹ ਬੈਕਟੀਰੀਅਲ ਰੋਗਾਂ ਦੇ ਉੱਪਰ ਵਰਤੀ ਜਾਂਦੇ ਆ, ਉਹਨਾਂ ਦੇ ਰਿਜ਼ਲਟ ਕਦੇ ਵੀ ਨਹੀਂ ਆਉਂਦੇ, ਕਿਉਂਕਿ ਜਿਹੜੇ ਉੱਲੀ ਰੋਗ ਆ ਉਹ ਇੱਕ ਅਲੱਗ ਚੀਜ਼ ਹੈ ਤੇ ਬੈਕਟੀਰੀਅਲ ਰੋਗ ਹੈ ਜਿਹੜੇ ਉਹ ਅਲੱਗ ਚੀਜ਼ ਹੈ। ਜਿਵੇਂ ਉੱਲੀ ਦੇ ਵਿੱਚ, ਉੱਲੀ ਰੋਗਾਂ ਦੇ ਵਿੱਚ sheath blight, neck blast, leaf blast, blast, sheath blight, ਇਹ ਬਿਮਾਰੀਆਂ ਉੱਲੀ ਰੋਗ ਦੇ ਵਿੱਚ ਆਉਂਦੀਆਂ ਨੇ। ਬੈਕਟੀਰੀਅਲ ਰੋਗ ਦੇ ਵਿੱਚ ਬੈਕਟੀਰੀਅਲ ਪੈਨੀਕਲ ਬਲਾਈਟ ਆਉਂਦੀ ਹੈ ਤੇ ਬੈਕਟੀਰੀਅਲ ਲੀਫ ਬਲਾਸਟ ਆਉਂਦੀ ਹੈ। ਪਿਛਲੇ ਸਾਲ ਵੀ ਬੈਕਟੀਰੀਅਲ ਪੈਨੀਕਲ ਬਲਾਸਟ ਨੇ ਕਾਫੀ ਹੱਦ ਤੱਕ ਇਹ ਝਾੜ ਘਟਾਉਂਦੀ ਹੈ, ਕਿਉਂਕਿ ਜਦੋਂ ਇਹ ਬਿਮਾਰੀ ਆਉਂਦੀ ਹੈ, ਬੈਕਟੀਰੀਅਲ ਲੀਫ ਬਲਾਸਟ ਬਲਾਈਟ ਦੀ ਬਿਮਾਰੀ ਆਉਂਦੀ ਹੈ, ਇਹ ਉੱਪਰੋਂ ਪੱਤਾ ਗੋਲ ਕਰਦੀ ਹੈ, ਹੌਲੀ ਹੌਲੀ ਪੱਤੇ ਦੇ ਉੱਪਰ ਧਾਰੀਆਂ ਪੈਣ ਲੱਗਦੀਆਂ ਨੇ, ਪੱਤਾ ਸੁੱਕਣ ਦੀ ਕਗਾਰ ਦੇ ਵਿੱਚ ਆ ਜਾਂਦਾ ਹੈ। ਕਈ ਰਿਸਰਚ ਪੇਪਰ ਤਾਂ ਅੱਸੀ ਪਰਸੈਂਟ ਤੱਕ ਇਹਦਾ ਝਾੜ ਘਟਾਉਣ ਦੇ ਬਾਰੇ ਦੱਸਦੇ ਆ। ਪਿਛਲੇ ਸਾਲ ਵੀ ਇਹ ਦੋਨੇ ਬਿਮਾਰੀਆਂ ਆਈਆਂ। ਜਦੋਂ ਪੈਨੀਕਲ ਬਲਾਸਟ ਆਉਂਦਾ, ਉਦੋਂ ਉੱਪਰੋਂ ਬੱਲੀ ਸੁੱਕਣ ਲੱਗ ਜਾਂਦੀ ਹੈ, ਲਾਲ ਜਿਹੀ ਬੱਲੀ ਹੋ ਜਾਂਦੀ ਹੈ। ਇਹ ਕੁਛ ਕੁ ਵੈਰਾਈਟੀਆਂ ਦੇ ਵਿੱਚ ਜ਼ਿਆਦਾ ਬਿਮਾਰੀ ਆਉਂਦੀ ਹੈ। ਜਿਵੇਂ ਗੱਲ ਕਰੀਏ ਪੀ ਆਰ ਇੱਕ ਸੌ ਇਕੱਤੀ ਹੋ ਗਈ, ਅਠਾਰਾਂ ਸੰਤਾਲੀ ਹੋ ਗਈ, ਇੱਕ ਸੌ ਬਾਈ ਹੋ ਗਈ, ਇੱਕ ਸੌ ਅਠਾਈ ਹੋ ਗਈ। ਪੀ ਆਰ ਦੀਆਂ ਜਿੰਨੀਆਂ ਕਿਸਮਾਂ ਨੇ, ਛੱਬੀ ਦੇ ਵਿੱਚ ਕੁਝ ਕੁ ਪਰਸੈਂਟ ਆਉਂਦਾ, ਪੰਜਾਹ ਕੁ ਪਰਸੈਂਟ ਛੱਬੀ ਦੇ ਵਿੱਚ ਇਹ ਬਿਮਾਰੀ ਜਿਹੜੀ ਆਉਂਦੀ ਹੈ। ਜਿਵੇਂ ਇੱਕ ਸੌ ਇਕੱਤੀ ਹੈ ਜਾਂ ਹੋਰ ਕਾਫੀ ਵੈਰਾਈਟੀਆਂ ਨੇ, ਉਹਨਾਂ ਦੇ ਵਿੱਚ ਨਹੀਂ ਆਉਂਦਾ। ਜਿਵੇਂ ਚੌਦਾਂ ਸੌ ਇੱਕ ਦੇ ਵਿੱਚ ਆਉਂਦਾ, ਪੀਲੀ ਪੂਛਾ ਦੇ ਵਿੱਚ ਆਉਂਦਾ, ਪੂਛਾ ਚੁਤਾਲੀ ਦੇ ਵਿੱਚ ਆਉਂਦਾ। ਹੋਰ ਜਿਹੜੀਆਂ ਕਿਸੇ ਵੀ ਯੂਨੀਵਰਸਿਟੀ ਦੇ ਵੱਲੋਂ ਸਿਫਾਰਸ਼ ਨਹੀਂ ਕੀਤੀਆਂ ਗਈਆਂ ਵੈਰਾਈਟੀਆਂ ਕਿਸਾਨ ਲਾਈ ਜਾਂਦੇ ਆ, ਚਲੋ ਝਾੜ ਆਉਂਦਾ ਜਾਂ ਨਾ ਆਉਂਦਾ, ਉਹਨਾਂ ਕਿਸਮਾਂ ਦੇ ਵਿੱਚ ਵੀ ਆਉਂਦਾ। ਹੁਣ ਪਹਿਲੀ ਗੱਲ ਤਾਂ ਇਹਨੂੰ ਕੰਟਰੋਲ ਕਦੋਂ ਕਰਨਾ ਤੇ ਕਿਹੜੀ ਦਵਾਈ ਨਾਲ ਕਰਨਾ, ਕਿਸਾਨ ਹਰ ਰੋਜ਼ ਸਵਾਲ ਕਰਦੇ ਆ। ਮੈਂ ਇੱਥੇ ਇੱਕ ਸਵਾਲ ਕਰ ਦੇਣਾ ਤੁਹਾਨੂੰ ਵੀ ਜਿਹੜੇ ਵੀ ਉੱਲੀ ਰੋਗ ਆ ਉਹਨਾਂ ਦੇ ਲਈ ਆਪਾਂ ਕਸੂੜੀਆ ਵਰਤਦੇ ਹਾਂ, ਐਮਿਸਟਾਟੋਪ ਵਰਤਦੇ ਹਾਂ, ਟੈਬੂਕੋਨਾਜ਼ੋਲ ਵਰਤਦੇ ਹਾਂ, ਹੋਰ ਕਾਫੀ ਫੰਗੀਸਾਈਡ ਵਰਤਦੇ ਹਾਂ। ਬੈਕਟੀਰੀਅਲ ਰੋਗਾਂ ਦੇ ਲਈ ਕਦੇ ਵੀ ਤੁਸੀਂ ਇਹਨਾਂ ਫੰਗੀਸਾਈਡਾਂ ਦੇ ਨਾਲ ਤੁਸੀਂ ਇਹਨਾਂ ਦਾ ਹੱਲ ਨਹੀਂ ਕਰ ਸਕਦੇ। ਇਹਦੇ ਲਈ ਤੁਸੀਂ ਬੈਕਟੀਰੀਅਲ ਫੰਗੀਸਾਈਡ ਆਉਂਦੇ ਆ, ਜਿਵੇਂ ਇਹਦੇ ਵਿੱਚ ਬੈਲਡਾਮਾਈਸਿਨ ਵੀ ਆਉਂਦੇ ਆ, ਕ ਕਸੂਬਾ ਮਾਈਸਨ ਕਹਿੰਦੇ ਜਿਹਨੂੰ ਆਪਾਂ, ਉਹ ਵੀ ਆਉਂਦੀ ਹੈ ਅਤੇ ਸਟੈਪੋਮਾਈਸਿਨ ਦੀਆਂ ਪੁੜੀਆਂ ਵੀ ਆਉਂਦੀਆਂ ਨੇ। ਅਤੇ ਪਲੱਸ ਆਪਾਂ ਬਲਾਈਟੌਕਸ ਵਰਤਦੇ ਹਾਂ, ਜਿਵੇਂ ਕੁਸਾਈਡ ਵਰਤਦੇ ਹਾਂ ਜਾਂ ਟਾਟਾ ਕੰਪਨੀ ਦਾ ਬਲਾਈਟੌਕਸ ਆਉਂਦਾ। ਅਤੇ ਇਹਨਾਂ ਦੇ ਨਾਲ ਆਪਾਂ ਕੰਟਰੋਲ ਕਿਹੜੀ ਸਟੇਜ 'ਤੇ ਕਰਨਾ, ਇਹਨੂੰ ਤੁਸੀਂ ਗੋਭ ਸਮੇਂ ਇਹਨੂੰ ਕੰਟਰੋਲ ਕਰਨਾ। ਜਦੋਂ ਤੁਹਾਡੀ ਫਸਲ ਗੋਭ ਸਮੇਂ ਹੈਗੀ ਆ, ਮਾੜਾ ਮੋਟਾ ਨਿਸਾਰਾ ਲੈ ਰਹੀ ਹੈ, ਤਾਂ ਤੁਸੀਂ ਇਹਨਾਂ ਦਵਾਈਆਂ ਦਾ ਇਸਤੇਮਾਲ ਕਰਨਾ ਹੈ। ਜਦੋਂ ਤੁਹਾਡੀ ਫਸਲ ਨਿਸਾਰਾ ਲੈ ਗਈ ਜਾਂ ਪੂਰੀ ਕੰਪਲੀਟ ਨਿਸਰ ਗਈ, ਉਸ ਤੋਂ ਬਾਅਦ ਤੁਹਾਨੂੰ ਇਹ ਬਿਮਾਰੀ ਬੈਕਟੀਰੀਅਲ ਪੈਨੀਕਲ ਬਲਾਸਟ ਜਾਂ ਬੈਕਟੀਰੀਅਲ ਲੀਫ ਬਲਾਸਟ ਤੁਹਾਨੂੰ ਦੇਖਣ ਨੂੰ ਤੁਹਾਡੀ ਜ਼ਮੀਨ ਦੇ ਵਿੱਚ ਮਿਲੂਗਾ ਅਤੇ ਉਦੋਂ ਇਹਦਾ ਕੋਈ ਹੱਲ ਨਹੀਂ। ਚਾਹੇ ਬੱਲੀ ਦੇ ਉੱਪਰ ਹਮਲਾ ਕਰਦਾ ਹੈ, ਝੋਨੇ ਦੀ ਮੁੰਜਰ ਉੱਪਰ ਹਮਲਾ ਕਰਦਾ, ਚਾਹੇ ਪੱਤੇ ਦੇ ਉੱਪਰ ਹਮਲਾ ਕਰਦਾ, ਉਦੋਂ ਕੋਈ ਹੱਲ ਨਹੀਂ। ਇਹਦਾ ਹੱਲ ਹੈ ਗੋਭ ਸਮੇਂ। ਦੂਸਰੀ ਗੱਲ, ਜਿੱਥੇ ਯੂਰੀਆ ਜ਼ਿਆਦਾ ਪੈਂਦੀ ਹੈ ਜਾਂ ਪਾਣੀ ਲੰਮੇ ਟਾਈਮ ਲਈ ਖੜ੍ਹਾ ਰਹਿੰਦਾ, ਜਿਵੇਂ ਹੁਣ ਵਾਲਾ ਮੌਸਮ ਹੈ, ਹਰ ਰੋਜ਼ ਬਾਰਿਸ਼ਾਂ ਹੋ ਰਹੀਆਂ ਨੇ, ਮੌਸਮ ਜਿਹੜਾ ਖੁੱਲ੍ਹ ਨਹੀਂ ਰਿਹਾ, ਇਹ ਫਾਲਸ ਮੱਟ ਨੂੰ ਵੀ ਸੱਦਾ ਦਿੰਦਾ ਹੈ, ਬੈਕਟੀਰੀਅਲ ਲੀਫ ਬਲਾਸਟ ਨੂੰ ਵੀ ਅਤੇ ਬੈਕਟੀਰੀਅਲ ਪੈਨੀਕਲ ਬਲਾਈਟ ਨੂੰ ਵੀ, ਕਿਉਂਕਿ ਦੋ ਬੈਕਟੀਰੀਅਲ ਰੋਗ ਨੇ, ਪੈਨੀਕਲ ਬਲਾ ਪੈਨੀਕਲ ਬਲਾਈਟ ਅਤੇ ਲੀਫ ਬਲਾਈਟ। ਪੈਨੀਕਲ ਬਲਾਈਟ ਹੁੰਦਾ ਜੋ ਮੁੰਜਰ ਦੇ ਉੱਪਰ ਆਉਂਦਾ, ਜਿਹੜਾ ਬੈਕਟੀਰੀਅਲ ਲੀਫ ਬਲਾਸਟ ਹੈ ਉਹ ਪੱਤੇ ਦੇ ਉੱਪਰ ਆਉਂਦਾ। ਤੁਸੀਂ ਸਕਰੀਨ ਦੇ ਉੱਪਰ ਵੀਡੀਓ ਦੇ ਵਿੱਚ ਉਹ ਪੱਤਾ ਵੀ ਦੇਖੋ। ਇਸ ਤਰ੍ਹਾਂ ਜਿਹੜੀ ਤੁਹਾਡੇ ਇਹ ਸਮੱਸਿਆ ਆ ਜਾਂਦੀ ਨੇ। ਇਹ ਉੱਲੀ ਜਿਹੜੀ ਇਹ ਬੈਕਟੀਰੀਅਲ ਹੈ ਰੋਗ ਹੈ, ਇਹ ਜਿਉਂਦਾ ਲੰਮੇ ਸਮੇਂ ਲਈ ਇਸ ਲਈ ਰਹਿੰਦਾ ਹੈ, ਜਿਹੜੀ ਕਿਸਮ ਦੇ ਵਿੱਚ ਆ ਗਿਆ, ਆਪਾਂ ਨੇ ਪਰਾਲ ਨੂੰ ਅੱਗ ਨਹੀਂ ਲਾਈ, ਚਾਹੇ ਅੱਧ ਪਚੱਧੇ ਨੂੰ ਅੱਗ ਲਾਈ ਆ, ਪਰਾਲ ਆਪਣੇ ਵਿੱਚ ਜਿਉਂਦਾ ਰੱਖਦਾ, ਇਹ ਉੱਥੇ ਹੀ ਜਿਉਂਦਾ ਰਹਿਣਾ। ਅਤੇ ਜੇ ਤੁਸੀਂ ਕਾਪਰ ਬੇਸਡ ਫੰਗੀਸਾਈਡ ਕਰਦੇ ਹੋ, ਜਿਹਦੇ ਵਿੱਚ ਤੁਸੀਂ ਬਲਾਈਟੌਕਸ ਕਰ ਲਈ ਚਾਹੇ ਕੁਸਾਈਡ ਕਰ ਲਈ, ਪੰਜਾਹ ਪੰਜ ਸੌ ਗ੍ਰਾਮ ਸੋਰੀ ਪੰਜ ਸੌ ਗ੍ਰਾਮ ਦੋ ਸੌ ਲੀਟਰ ਪਾਣੀ ਦੇ ਵਿੱਚ ਕਰਨਾ ਹੈ, ਕਿਉਂਕਿ ਦੋ ਸੌ ਲੀਟਰ ਪਾਣੀ ਪਾਉਣਾ ਤਾਂ ਹੀ ਜ਼ਰੂਰੀ ਹੈ, ਕਿਉਂਕਿ ਜ਼ਮੀਨ ਦੇ ਵਿੱਚ ਜਿੰਨਾ ਤੁਸੀਂ ਪਾਣੀ ਵਰਤੋਗੇ, ਜਿੰਨੇ ਪਾਣੀ ਦੇ ਤੁਪਕੇ ਇਸ ਵਿਸ਼ਾਣੂ ਦੇ ਉੱਪਰ ਡੁੱਗਣਗੇ, ਇਹ ਵਿਸ਼ਾਣੂ ਉੱਥੇ ਹੀ ਕੰਟਰੋਲ ਹੋਵੇਗਾ। ਕਈ ਵਾਰ ਕਿਸਾਨ ਭਰਾ ਡੋਜ਼ ਤਾਂ ਪੂਰੀ ਪਾ ਲੈਂਦੇ ਆ, ਪਾਣੀ ਘੱਟ ਪਾ ਲੈਂਦੇ ਆ, ਫਿਰ ਵੀ ਨੁਕਸਾਨ ਹੈ, ਕਿਉਂਕਿ ਪਾਣੀ ਦੋ ਸੌ ਲੀਟਰ ਪਾਣੀ ਦੇ ਵਿੱਚ ਅੱਧਾ ਕਿੱਲੋ ਤੁਸੀਂ ਕੋਸਾਈਡ ਜਾਂ ਅੱਧਾ ਕਿੱਲੋ ਬਲਾਈਟੌਕਸ ਪਾਉਣਾ। ਪੰਜਾਹ ਲੀਟਰ ਪਾਣੀ ਦੇ ਹਿਸਾਬ ਦੇ ਨਾਲ ਸਟੈਪੋਮਾਈਸਿਨ ਦੀ ਪੁੜੀ, ਕਿਉਂਕਿ ਇਹ ਬੈਕਟੀਰੀਅਲ ਰੋਗਾਂ ਨੂੰ ਕੰਟਰੋਲ ਸਭ ਤੋਂ ਜ਼ਿਆਦਾ ਸਟੈਪੋਮਾਈਸਿਨ ਦੀਆਂ ਪੁੜੀਆਂ ਕਰਦੀਆਂ ਨੇ। ਵਿੱਚ ਕਿਸਾਨ ਭਰਾ ਜੇ ਤੁਸੀਂ ਬੈਲਡਾ ਪਾ ਰਹੇ ਹੋ, ਬੈਲਡਾ ਛੇ ਸੌ ਐਮ ਐਲ ਤੋਂ ਲੈ ਕੇ ਅੱਠ ਸੌ ਐਮ ਐਲ ਤੱਕ ਤਿੰਨ ਪਰਸੈਂਟ ਵਾਲੀ। ਇੱਕ ਕਸੂਬਾਮਾਈਸਿਨ ਆਉਂਦੀ ਹੈ, ਉਹ ਚਾਰ ਸੌ ਐਮ ਐਲ ਤੋਂ ਲੈ ਕੇ ਛੇ ਸੌ ਐਮ ਐਲ ਤੱਕ ਪਾਉਣੀ ਹੈ। ਇਹ ਝਾੜ ਵੀ ਘਟਾਉਂਦਾ ਹੈ। ਜਿਹੜੀਆਂ ਪੁਰਾਣੀਆਂ ਕਿਸਮਾਂ ਹੋ ਰਹੀਆਂ, ਜਿਵੇਂ ਇੱਕ ਸੌ ਇਕੱਤੀ ਦੇ ਵਿੱਚ ਬਿਲਕੁਲ ਨਾ ਡਰੋ, ਕਿਉਂਕਿ ਇਹ ਬੀ ਐਲ ਬੀ ਰੋਗ ਨੇ ਜਿਹੜੇ ਬੈਕਟੀਰੀਅਲ, ਇਹ ਬੀ ਐਲ ਬੀ ਰੋਗ ਨੂੰ ਆਪਾਂ ਲੰਮਾ ਝੁਲਸ ਰੋਗ ਕਹਿ ਦਿੰਦੇ ਹਾਂ। ਇਹ ਬਿਮਾਰੀਆਂ।